ਬੜੀ ਪਿਆਰ ਦੇ ਨਾਲ ਆਓ ਸਾਰੇ ਪੜ੍ਹੇ, ਜਿਵੇਂ ਮਹਾਰਾਜ ਜੀ ਨੇ ਵੀਰ ਰਸ ਦੇ ਵਿੱਚ ਉਚਾਰਨ ਕੀਤਾ ਹੋਣਾ, ਇਹ ਉਹੀ ਚੜ੍ਹਦੀ ਕਲਾ ਦਾ ਰੰਗ ਆਪ ਸੰਗਤ ਦੇ ਉੱਤੇ ਹੋਏ ਤੇ ਜਫ਼ਰਨਾਮਾ ਪੜ੍ਹਨ ਦਾ, ਸੁਣਾਉਣ ਦਾ ਜਿਹੜਾ ਆਨੰਦ ਬਣੇਗਾ। ਮੈਂ ਪਹਿਲਾਂ ਹੀ ਮਾਫੀ ਮੰਗ ਲਵਾਂ ਸੰਗਤ ਜੀ, ਟਾਈਮ ਜ਼ਿਆਦਾ ਹੋ ਚੁੱਕਾ, ਪਰ ਜਦੋਂ ਮਹਾਰਾਜ ਦੀ ਸਿਫਤਾਂ ਕਰਦੇ ਹੋਈਏ ਨਾ ਤੇ ਸੱਚ ਜਾਣਗੇ ਪਤਾ ਨਹੀਂ ਲੱਗਦਾ ਸਮੇਂ ਦਾ। ਤੇਰੇ ਕਵਣ ਕਵਣ ਗੁਣ ਕਹਿ ਕਹਿ ਗਾਵਾਂ, ਮਹਾਰਾਜ ਕਿੰਨੇ ਕੁ ਗੁਣ ਕਹਿ ਦਈਏ ਤਾਂ ਸਮਾਂ ਹੀ ਕੁਛ ਨਹੀਂ ਹੋਇਆ ਸਾਨੂੰ ਬੈਠੇ। ਜੇਵਾ ਏਕ ਕਵਨ ਗੁਣ ਕਹੀਏ, ਕਿੰਨੇ ਕੁ ਗੁਣ ਕਹਿ ਸਕਦੇ ਹਾਂ ਆਪਾਂ? ਸਮੇਂ ਦੀ ਹੱਦ ਦੇ ਵਿੱਚ ਬੰਨ ਲੈਂਦੇ ਹਾਂ ਮਹਾਰਾਜ ਦੀ ਵਡਿਆਈ ਨੂੰ, ਪਰ ਬੰਨੀ ਨਹੀਂ ਜਾ ਸਕਦੀ ਫਿਰ। ਆਓ ਬੜੇ ਪ੍ਰੇਮ ਦੇ ਨਾਲ। ਐ ਸ਼ਾਹਿਨਸ਼ਾਹ ਔਰੰਗਜ਼ੇਬ ਆਲਮੀ, ਕੇ ਦਾਰਾਏ ਦੌਰਸਤ ਦੂਰਸਤ ਦੀਨ, ਦੂਰਸਤ ਦੀਨ। ਕਹਿੰਦੇ ਤੂੰ ਹੋਏਗਾ ਤਖਤ ਦਾ ਬਾਦਸ਼ਾਹ, ਪਰ ਤੂੰ ਸੱਚ ਤੋਂ, ਇਮਾਨ ਤੋਂ, ਧਰਮ ਤੋਂ ਬੜਾ ਦੂਰ ਹੈ। ਆ ਤੈਨੂੰ ਦੱਸਾਂ ਤੂੰ ਕੀ ਕੀ ਕਰਤੂਤਾਂ ਕਰੀਆਂ, ਆ ਤੈਨੂੰ ਦੱਸਾਂ ਚਮਕੌਰ ਦੀ ਧਰਤੀ ਤੇ ਕੀ ਹੋਇਆ ਸੀ। ਕਹਿੰਦੇ ਹੁਣ ਧਿਆਨ ਨਾਲ ਸੁਣੀ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜ਼ਫਰਨਾਮੇ ਸ੍ਰੀ ਮੁਖਵਾ ਪਾਤਸ਼ਾਹੀ ਦਸਵੀਂ। ਚੌਕਾਰ ਅਜ਼ ਹਮਾਹੀਲ ਤੇ ਦਰ ਗੁਜ਼ਾਸ਼ਤ, ਚੌਕਾਰ ਅਜ਼ ਹਮਾਹੀਲ ਤੇ ਦਰ ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ, ਹਲਾਲ ਅਸਤ ਬੁਰਦਨ ਬਸ਼ਮਸ਼ੀਰ ਦਸਤ, ਚੌਕਾਰ ਅਜ਼ ਹਮਾਹੀਲ ਤੇ ਚੌਕਾਰ ਅਜ਼ ਹਮਾਹੀਲ ਤੇ ਦਰ ਗੁਜ਼ਾਸ਼ਤ, ਚੌਕਾਰ ਮਰਾ ਐਤਬਾਰ ਬਰੀ ਕਸਮ ਨੇਸਤ, ਮਰਾ ਐਤਬਾਰ ਕਿ ਇੱਜ਼ਤ ਗਵਾਹਸਤ ਯਜ਼ਦਾਂ ਕੇਸ, ਨਾ ਕਤਰੇ ਮਰਾ ਐਤਬਾਰੇ ਬਦੋਸਤ, ਕੇ ਬਖਸ਼ੀ ਵ ਦੀਵਾਨ ਹਮਾ ਕੇਸ ਗੋਸ਼ਤ, ਕੇ ਬਖਸ਼ੀ ਵ ਦੀਵਾਨ ਹਮਾ ਕੇਸ ਗੋਸ਼ਤ, ਚੌਕਾਰ ਅਜ਼ ਹਮਾਹੀਲ ਤੇ ਦਰ ਗੁਜ਼ਾਸ਼ਤ, ਚੌਕਾਰ। ਕਸੇ ਕੌਲ ਕੁਰਆ ਕੁਨਦ ਐਤਬਾਰ, ਹਮਾਰਾ ਆਖਿਰ ਸ਼ਵਦ।
ਮਰਦ ਪਾ ਹੁਮਾਰਾ ਕਸੇ ਸਾਇਆਤ ਮਜ਼ੇ ਬਰੋ ਦਸਤ ਆਰਦ ਨਜ਼ਾਰੋ ਜਨੇ। ਕਸੇ ਪੁਸ਼ਤ ਉਫਤਦ ਕਸੇ ਸ਼ੇਰ ਨਰ ਨਗੀਰਤ ਬਜ਼ਾਰੀ ਸ਼ਾਹੂ ਗੁਜ਼ਰ। ਕਸਮ ਮੁਸਹਫੇ ਖੁਫੀਆ ਦਰ ਈ ਖੁਰਮ ਨਾ ਫੌਜ ਅਜ਼ੀਜ਼ੇ ਸੁਮ ਅਫਗਨਮ। ਗੁਲਸ਼ਨੇ ਚੇ ਕਾਰੇ ਕੁਨਦ ਚਿਹਲ ਨਰ ਕੇ ਦਲਕ ਬਰਾਇਤ ਬਰੋ ਬੇਖਬਰ, ਕੇ ਦਲਕ ਬਰਾਇਤ ਬਰੋ ਬੇਖਬਰ। ਮਹਾਰਾਜ ਕਹਿੰਦੇ ਦਸ ਲੱਖ ਦੀ ਫੌਜ ਆ ਕੇ ਟੁੱਟ ਕੇ ਪੈ ਗਈ, ਤਾਂ ਮਜਬੂਰ ਹੋਇਆ ਮੈਂ ਜੰਗ ਲੜਨ ਲਈ। ਫਿਰ ਆਇਆ ਸੀ ਤੇਰਾ ਜਰਨੈਲ ਨਾਹਰ ਖਾਂ ਮੇਰੇ ਵੱਲ ਨੂੰ ਚੜ੍ਹ ਕੇ, ਚੁ ਦੀਸਮ ਕੇ ਨਾਹਰ ਬਿਆਮਦ ਬਜੰਗ। ਮੈਂ ਦੇਖਿਆ ਨਾਹਰ ਖਾਂ ਮੇਰੇ ਵੱਲ ਨੂੰ ਜੰਗ ਦੇ ਵਿੱਚ ਵਧਿਆ। ਚਸ਼ੀਦਮ ਯਕੇ ਤੀਰ ਮਨ ਬੇਦਰੰਗ। ਫਿਰ ਮੈਂ ਇੱਕ ਤੀਰ ਦਾ ਸਵਾਦ ਜਲਦੀ ਨਾਲ ਤੇਰੇ ਨਾਹਰ ਖਾਂ ਨੂੰ ਵੀ ਚਖਾਇਆ। ਚਮਕੌਰ ਦੀ ਧਰਤੀ ਤੇ ਪਹੁੰਚੇ ਸੰਗਤ ਜੀ। ਕਹਿੰਦੇ ਚੜ੍ਹ ਕੇ ਬਹੁਤ ਬਹਾਦਰੀ ਨਾਲ ਆਇਆ ਸੀ, ਪਰ ਮੇਰੇ ਇੱਕੋ ਤੀਰ ਦੀ ਝਾੜ ਨਹੀਂ ਝੱਲ ਸਕਿਆ। ਤੇਰਾ ਨਾਹਰ ਖਾਂ ਸ਼ੁੱਧ ਗਰਕ ਖੂਹ, ਆਪਣੇ ਖੂਨ ਚ ਗਰਕ ਹੋ ਗਿਆ। ਮਹਾਰਾਜ ਕਹਿੰਦੇ ਕਿ ਅਫਗਾਨ ਦੀਗਰ ਬਿਆਮਦ ਬਜੰਗ। ਦੇਖੋ ਮਹਾਰਾਜ ਦੀ ਕਲਮ ਸਿਫਤ ਵੀ ਕਰਦੇ ਨੇ, ਇਹ ਨਹੀਂ ਕਿ ਸਾਡੇ ਵਾਂਗ ਜਿਹਦੀ ਬੁਰਾਈ ਕਰਨੀ ਹੈ ਭਾਵੇਂ ਉਹਦਾ ਕੋਈ ਗੁਣ ਚੰਗਾ ਵੀ ਹੋਵੇ, ਕਹਿੰਦੇ ਨਾ ਜੀ ਨਾ, ਉਹ ਤਾਂ ਇਦਾਂ ਹੀ ਆ ਬਸ। ਮਹਾਰਾਜ ਸਿਫਤ ਵੀ ਕਰ ਰਹੇ ਨੇ, ਕਹਿੰਦੇ ਅਫਗਾਨ ਦੀਗਰ ਬਿਆਮਦ ਬਜੰਗ, ਅਫਗਾਨ ਆਇਆ ਚੜ੍ਹ ਕੇ ਮੇਰੇ ਵੱਲ ਨੂੰ ਇੱਕ ਲੰਬਾ ਚੌੜਾ। ਚੁ ਸੈਲ ਰਵਾਂ ਹਮ ਚੁ ਤੀਰੋ ਤਫੰਗ, ਰਵਾਨਾ ਹੋਇਆ ਤੇਰਾਂ ਤਫੰਗਾਂ ਨਾਲ ਮੇਰੇ ਵੱਲ ਨੂੰ। ਬਸੇ ਹਮਲੇ ਕਰ ਦੋ ਮਰਦਾਨਗੀ, ਬੜੇ ਹਮਲੇ ਉਹਨੇ ਮਰਦਾਂ ਵਾਂਗ ਕੀਤੇ ਐ, ਇੱਕੋ ਹੀ ਜਰਨੈਲ ਟੱਕਰਿਆ ਤੇਰਾ ਆ ਕੇ ਮੈਨੂੰ ਬਸ। ਬਸੇ ਹਮਲੇ ਕਰ ਦੋ ਮਰਦਾਨਗੀ, ਹਮ ਅਜ਼ ਹੋਸ਼ਗੀ ਹਮ ਜੇ ਦੀਵਾਨਗੀ। ਬੜੇ ਹਮਲੇ ਉਹਨੇ ਹੋਸ਼ ਦੇ ਵਿੱਚ, ਮਤਲਬ ਚੰਗੇ ਵਾਰ ਕੀਤੇ ਉਹਨੇ। ਹਮ ਜੇ ਦੀਵਾਨਗੀ, ਕਹਿੰਦੇ ਬੜੇ ਉਹਨੇ ਕਮਲੇ ਜਿਹੇ ਹੋ ਕੇ ਵੀ ਇੱਧਰ ਉੱਧਰ ਚਲਾਈ ਗਿਆ ਉਹ। ਬਸੇ ਹਮਲੇ ਕਰਦਨ ਬਸੇ ਜ਼ਖਮ ਖੁਰਦ, ਬੜੇ ਹਮਲੇ ਕੀਤੇ ਤੇ ਬੜੇ ਜ਼ਖਮ ਉਹਨੇ ਖਾਦੇ ਮਰਦਾਂ ਵਾਂਗ ਸੀਨੇ ਤੇ। ਦੋ ਕਸਰਾਂ ਬਜਾਂ ਕਸ਼ਤ ਹਮਜਾ ਸਪੁਰਦ, ਮੇਰੇ ਸਾਹਮਣੇ ਆਇਆ, ਮੇਰੇ ਦੋ ਸਿਪਾਹੀ ਉਹਨੇ ਕਤਲ ਕਰ ਦਿੱਤੇ, ਸ਼ਹੀਦ ਕਰ ਦਿੱਤੇ। ਹਮ ਜਾਂ ਸਪੁਰਦ ਮੇਰੇ ਸਾਹਮਣੇ ਆਇਆ ਤੇ ਉਹ ਵੀ ਮਾਰਿਆ ਗਿਆ। ਫਿਰ ਫਿਰ ਕਹਿੰਦੇ ਮੇਰਾ ਅਜੀਤ ਸਿੰਘ ਜੰਗ ਨੂੰ ਗਿਆ। ਮੇਰਾ ਅਜੀਤ ਸਿੰਘ ਕਹਿੰਦਾ ਪਿਤਾ ਜੀ ਨਾਮ ਕਾ ਜੀਤ ਹੂੰ ਜੀਤਾ ਨਹੀਂ ਜਾਊਂਗਾ, ਜੀਤਾ ਜੋ ਗਿਆ ਜੀਤਾ ਨਹੀਂ ਆਊਂਗਾ। ਪਿਤਾ ਜੀ ਜੇ ਮੈਂ ਜਿੱਤਿਆ ਗਿਆ ਤੁਹਾਨੂੰ ਜਿਉਂਦੇ ਜੀ ਮੂੰਹ ਨਹੀਂ ਦਿਖਾਉਂਦਾ। ਮਹਾਰਾਜ ਕਹਿੰਦੇ ਮੈਨੂੰ ਅਜੀਤ ਸਿੰਘ ਤੇ ਖੁਸ਼ੀ ਹੋਈ ਕਿ ਅਜੀਤ ਸਿਆਂ, ਖੁਸ਼ੀ ਇਸ ਗੱਲ ਦੀ ਨਹੀਂ ਕਿ ਤੂੰ ਜੰਗ ਨੂੰ ਚੱਲਿਆ ਹੈ, ਖੁਸ਼ੀ ਇਸ ਗੱਲ ਦੀ ਹੈ ਕਿ ਤੈਨੂੰ ਆਵਾਜ਼ ਮਾਰ ਕੇ ਨਹੀਂ ਬੁਲਾਉਣਾ ਪਿਆ, ਤੂੰ ਆਪ ਆਇਆ, ਤੂੰ ਪਿਰਤ ਪਾਈ ਹੈ ਕੌਮ ਨੂੰ ਕਿ ਜਦੋਂ ਲੋੜ ਪਊਗੀ ਤੇਰੇ ਵਰਗੇ ਜੁਝਾਰੂ ਅੱਗੇ ਹੋਣਗੇ ਸਭ।
ਮਹਾਰਾਜ ਕਹਿੰਦੇ ਮੇਰਾ ਅਜੀਤ ਸਿੰਘ ਜੰਗ ਨੂੰ ਚੜਿਆ, ਉਹਨੇ ਬਹੁਤ ਆਹੂ ਲਾਏ ਤੇਰੀ ਫੌਜ ਦੇ। ਜੋਗੀ ਜੀ ਲਿਖਦੇ ਨੇ, ਦਿਲਵੰਤ ਸਿੰਘ ਨੇ ਤਲਵਾਰ ਸੇ ਤਸਲੀਮ ਬਜਾਈ, ਕਲਗੀਧਰ ਨੂੰ ਸਲਾਮੀ ਦਿੱਤੀ ਹੈ ਜਾ ਕੇ। ਬੜੀ ਦੂਰ ਜੰਗ ਕਰਦੇ ਕਰਦੇ ਨੇ ਬਾਬਾ ਅਜੀਤ ਸਿੰਘ ਨੇ। ਦਿਲਵੰਤ ਨੇ ਤਲਵਾਰ ਸੇ ਤਸਲੀਮ ਬਜਾਈ, ਗਰਦਨ ਬਾ ਆਦਾਬ ਦਿਲਾਵਰ ਨੇ ਝੁਕਾਈ। ਕਲਗੀਧਰ ਪਾਤਸ਼ਾਹ ਨੂੰ ਸਿਰ ਝੁਕਾ ਕੇ ਆਦਰ ਕੀਤਾ ਕਿ ਪਿਤਾ ਜੀ ਦੇਖੋ ਮੈਂ ਜੰਗ ਕਿੰਨੀ ਸੋਹਣੀ ਕੀਤੀ। ਜੋਗੀ ਜੀ ਕਹਿੰਦੇ, ਇੱਕ ਵਕਫੇ ਮੇਂ ਫੌਜ ਸਿਤਮ ਆਰਾ ਉਮੜ ਆਈ ਔਰ ਬਰਛੀ ਕਿਸੇ ਕਮਬਖਤ ਨੇ ਪਿੱਛੇ ਸੇ ਲਗਾਈ। ਕਹਿੰਦੇ ਕੋਈ ਕਮਬਖਤ ਬੰਦਾ ਜਿਹਦੀ ਸਾਹਮਣੇ ਆਉਣ ਦੀ ਹਿੰਮਤ ਨਹੀਂ ਸੀ, ਉਹਨੇ ਪਿੱਛੋਂ ਬਰਛੀ ਨੇਜਾ ਵਗਾ ਕੇ ਮਾਰਿਆ। ਬਾਬੇ ਅਜੀਤ ਸਿੰਘ ਦੇ ਮੇਰੇ ਪੁੱਤਰ ਦੇ ਕਹਿੰਦੇ ਪਿੱਠ ਦੇ ਵਿੱਚ ਨੇਜਾ ਵੱਜਿਆ ਤੇ ਛਾਤੀ ਰਾਹੀਂ ਨੇਜਾ ਬਾਹਰ ਆਇਆ। ਜੋਗੀ ਅੱਲਾ ਯਾਰ ਖਾਂ ਕਹਿੰਦਾ ਮੈਨੂੰ ਲੱਗਿਆ ਕਲਗੀਧਰ ਰੋਣਗੇ, ਪਰ ਮੈਂ ਹੈਰਾਨ ਸੀ। ਕਹਿੰਦੇ ਕਲਗੀਧਰ ਕੀ ਕਹਿ ਰਹੇ ਨੇ? ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ। ਕਹਿੰਦੇ ਪੁੱਤਰਾ ਸ਼ਾਬਾਸ਼, ਬੜੀ ਬਹਾਦਰੀ ਨਾਲ ਲੜਿਆ, ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ, ਤੇਰਾ ਲੜਨਾ ਬਣਦਾ ਵੀ ਸੀ, ਤੂੰ ਵੱਡਾ ਪੁੱਤਰ ਹੈ ਗੁਰੂ ਗੋਬਿੰਦ ਸਿੰਘ ਦਾ। ਕਹਿੰਦੇ ਮੇਰਾ ਜੁਝਾਰ ਸਿੰਘ ਆਇਆ ਮੇਰੇ ਸਾਹਮਣੇ, ਮੇਰਾ ਜਦੋਂ ਪੁੱਤਰ ਹੋ ਗਿਆ ਨਾ ਅਜੀਤ ਸਿੰਘ ਸ਼ਹੀਦ, ਬੜਾ ਸੋਹਣੀਆਂ ਲਾਈਨਾਂ ਕਿਸੇ ਕਵੀ ਨੇ ਲਿਖੀਆਂ। ਕਹਿੰਦਾ ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ। ਸੁਣਿਓ ਸੰਗਤ ਜੀ, ਪੁੱਤ ਹੋ ਗਿਆ ਸ਼ਹੀਦ ਬਾਪੂ ਗੱਜਿਆ, ਉਹਨਾਂ ਗੜ੍ਹੀ ਚੋਂ ਜੈਕਾਰਾ ਇੱਕ ਛੱਡਿਆ, ਦੂਜੇ ਪੁੱਤਰ ਨੇ ਆਣ ਪੱਲਾ ਅੱਡਿਆ, ਪਿਤਾ ਸ਼ੁਕਰਗੁਜ਼ਾਰ ਆਖਿਆ ਅਕਾਲ ਨੂੰ ਹੁੰਦਾ ਦੇਖਣਾ ਸ਼ਹੀਦ ਦੂਜੇ ਵੀ ਮੈਂ ਲਾਲ ਨੂੰ। ਮੈਂ ਦੇਖਣਾ ਜੁਝਾਰ ਸਿੰਘ ਤੂੰ ਸ਼ਹੀਦੀ ਕਿਵੇਂ ਪਾਉਣਾ, ਤੇਰੇ ਦਸਤਾਰ ਸਜਾਈ ਤਾਂ ਸੋਹਣੀ ਲੱਗਦੀ ਹੈ, ਤੇਰੇ ਕਲਗੀ ਲਾਈ ਬੜੀ ਸੋਹਣੀ ਲੱਗਦੀ ਹੈ, ਚੋਲਾ ਪਾਇਆ ਬੜਾ ਸੋਹਣਾ ਲੱਗਦਾ ਹੈ। ख्वाहिश है जंग में तुम्हें जाते हुए देखें, इस आंख से बर्छी तुम्हें खाते हुए देखें। ਜੁਝਾਰ ਸਿੰਘ ਮੈਨੂੰ ਚਾਅ ਆ ਕਿ ਮੈਂ ਦੇਖਣਾ ਤੇਰੇ ਸਰੀਰ ਦੇ ਵਿੱਚੋਂ ਜਦੋਂ ਤੀਰ ਲੰਘਣਾ ਤੇ ਤੂੰ ਕਿੱਦਾਂ ਦਾ ਲੰਘਣਾ, ਕਿੰਨਾ ਸੋਹਣਾ ਲੱਗੇਗਾ ਜਦ ਤੇਰੇ ਸਰੀਰ ਬੰਨਿਆ ਜਾਣਾ। ਕਲਗੀਧਰ ਨੇ ਭੇਜਿਆ ਜੁਝਾਰ ਸਿੰਘ ਨੂੰ, ਜਾਓ ਬੇਟਾ ਜਾਓ, तुम्हें करतार को सौंपा, मर जाओ ਜਾਂ मारो तुम्हें करतार को सौंपा, ਰੱਬ को ना ਵਿਸਾਰੋ तुम्हें करतार को सौंपा, सिक्खी को उभारो तुम्हें करतार को सौंपा। देते हैं तुम्हें खंजर इसे शमशीर समझना, नेजे की जगह दादा का इसे तीर समझना, जितने इससे मरे उन्हें बेपीर समझना, जब जख्म आए रोना नहीं लकीर समझना। ਜਾ ਜੁਝਾਰ ਸਿੰਘ ਦੇਖੀਂ ਜ਼ਖਮ ਆਏ ਤੇ ਰੋਣ ਨਾ ਲੱਗ ਜੀਂ, ਚੜ੍ਹਦੀ ਕਲਾ ਹੋਵੇ। ਕਲਗੀਧਰ ਨੇ ਆਪ ਆਪਣੇ ਕਮਰ ਕੱਸੇ ਦੇ ਵਿੱਚੋਂ ਕਟਾਰ ਕੱਢ ਕੇ ਸੌਂਪੀ ਜੁਝਾਰ ਸਿੰਘ ਨੂੰ। ਆਪ ਗੜ੍ਹੀ ਦਾ ਦਰਵਾਜ਼ਾ ਖੋਲ੍ਹਿਆ, ਜੈਕਾਰਾ ਛੱਡਿਆ।